ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ ਤੇ ਉਹਦੇ ਤਹਿਤ ਜਿਹੜਾ ACP ਸੈਂਟਰਲ ਤੇ SHO ਡਿਵੀਜ਼ਨ ਨੰਬਰ 3 ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ ਤੇ ਅਸੀਂ ਜਿਹੜਾ ਹੈਗਾ FIR ਰਜਿਸਟਰ ਕੀਤੀ ਹੈ ਡਿਵੀਜ਼ਨ ਨੰਬਰ ਤੇੰਦੇ ਦੇ ਵਿੱਚ ਤੇ ਜਿਹੜੇ ਦੋ ਦੋਸ਼ੀ ਨੇ ਇੱਕ ਦਾ ਨਾਮ ਮਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਬਟ ਆਪਾਂ ਕਹਿ ਸਕਦੇ ਆ ਕਿ ਭਲੇ ਬੜੇ ਇੱਥੇ ਹੀ ਨੇ ਇੱਥੇ ਹੀ ਪੜਾਈ ਕੀਤੀ ਐ ਤੇ ਇਹਨਾਂ ਕੋਲੋਂ ਜਿਹੜੀ ਆ 505 ਗ੍ਰਾਮ ਜਿਹੜੀ ਆ ਹੈਰੋਇਨ ਐ ਉਹ ਅਸੀਂ ਨਾਕਾਬੰਦੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਇਹ ਵੇਚਣ ਜਾ ਰਹੇ ਸੀਗੇ ਤੇ ਉਹ ਅਸੀਂ ਰਿਕਵਰ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਉਹ ਰਿਮਾਂਡ ਲੇਤਾ ਪੁਲਿਸ ਰਿਮਾਂਡ ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਹੈ ਇਹਦੇ ਵਿੱਚ ਉਹ ਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਬੁਰੀਸ਼ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਜਿਹੜੇ 5 ਪਰਚੇ ਦਰਜ ਨੇ ਜਿਹੜੇ ਕਿ ਸਨੇਚਿੰਗ ਦੇ ਨੇ ਤੇ ਇੱਕ ਪਰਚਾ ਜਿਹੜਾ ਸਨੇਚਿੰਗ ਦੇ ਨਾਲ ਆਰਮਜ਼ੈਕਟ ਵੀ ਲੱਗਿਆ ਹੋਇਆ 2023 ਦੇ ਤਕਰੀਬਨ ਜਿਹੜੇ ਮੁਕਦਮੇ ਸਾਰੇ ਹੈਗੇ ਨੇ ਉਸ ਤੋਂ ਬਾਅਦ ਬੇਲ ਆਊਟ ਬੇਲ ਤੇ ਆ ਬਾਹਰ ਆ ਕੇ ਇਹ ਨੇ ਜਿਹੜਾ ਇਹ ਐਮ ਡੀ ਪੀ ਐਸ ਜਿਹੜਾ ਚਿੱਟੇ ਦਾ ਕੰਮ ਜਿਹੜਾ ਇਹ ਕਰਦਾ ਪਿਆ ਸੀ ਤੇ ਸਰ ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਦੋਸ਼ੀ ਹੈਗਾ ਇਹਦੇ ਨਾਲ ਕੀ ਰੋਲ ਹੈ ਕੋਈ ਫਰੈਂਡ ਹੈ ਜਾਂ ਕੋਈ ਰਿਸ਼ਤੇਦਾਰ ਹੈ ਤਾਂ ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ ਬਟ ਇਹ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਨੇ ਤੇ ਪੰਜ ਮੁਕਮ ਮੁਕਦਮੇ ਜਿਹਦਾ ਪਹਿਲਾਂ ਹੁੰਦਾ ਸੀ ਸਨੇਚਿੰਗ ਦੇ ਹੈ ਜਿਹੜਾ ਹਨ ਇਹ ਨਸ਼ੇ ਵਾਲੇ ਤਾਂ ਮਤਲਬ ਇਹ ਨੂੰ ਵੀ ਕੋਈ ਐਕਸਟਰਾ ਕੀ ਕੋਈ ਦਿਮਾਗ ਚ ਹੈ ਦੇਖੋ ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ ਲਾਲਚ ਬਾਬਾ ਇਹਦੀ ਉਮਰ 19 ਸਾਲ ਹੈ ਇੱਕ ਦੀ 20 ਸਾਲ ਹੈ ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਸੀਗੇ ਉਮਰਾਂ ਤਾਂ ਛੋਟੀਆਂ ਹੀ ਦੋ ਦੇਖੋ ਜਿਹੜੇ ਸਨੇਚਿੰਗ ਦੇ ਪਰਚੇ ਨੇ 2023 ਦੇ ਨੇ ਸਾਰੇ ਤਾਂ ਮਤਲਬ ਉਦੋਂ ਇਹ 18 ਸਾਲ ਦਾ ਸੀਗਾ ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ ਨਸ਼ਾ ਕਰਦੇ ਨਸ਼ਾ ਕਰਦੇ ਜਿਹੜੀ ਹਾਲ ਤੱਕ ਸਾਡੇ ਗੱਲ ਸਾਹਮਣੇ ਆਈ ਹੈ ਕਿ ਖੁਦ ਨਹੀਂ ਕਰਦੇ ਅੱਗੇ ਸਿਰਫ ਵੇਚਦੇ ਨੇ ਸਾਰੇ ਕਿਸੇ ਨੂੰ ਗਰੀਬੀ ਦੇਣ ਜਾਂਦੇ ਸੀ ਬਿਲਕੁਲ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਤੇ ਉਹਦੇ ਵਿੱਚ ACP ਸੈਂਟਰਲ ਤੇ SHO ਤਿੰਦੀ ਟੀਮ ਨੇ ਜਿਹੜਾ ਇਹਨਾਂ ਨੂੰ ਲੈਪ ਸਰ ਕਿੰਨਾ ਹੋਰ ਵੀ ਲੜਕੇ ਮੰਜੂਰ ਨੇ ਕੋਈ ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤਾ ਉਹਨਾਂ ਕੋਲੋਂ ਰਿਕਵਰੀ ਹੋਈ ਹੈ ਹੁਣ ਅਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ ਉਹ ਇਹਨਾਂ ਨੇ ਦੱਸਿਆ ਸਾਨੂੰ ਬਟ ਅਸੀਂ ਵਾਲੀ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਆ ਇਹ ਵੀ ਦੇਖ ਰਹੇ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਤੋ ਕਿੱਥੇ ਕਿੱਥੇ ਕੀਤੀ ਹੈ ਕਿਰੂ ਕੀਤੀ ਹੈ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫਆਈਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਸਰ ਇਹਦਾ ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਪੁਰਾਣੇ ਯੂਪੀ ਦੇ ਨੇ ਇੱਥੇ ਵੀ ਆ ਕੇ ਪਹਿਲਾਂ ਕੋਈ ਜਿਹੜਾ ਮੁਨੀ ਸੀਗਾ ਹੌਜ਼ਰੀ ਦੇ ਵਿੱਚ ਕੰਮ ਕਰਦਾ ਸੀਗਾ ਜਿਹੜਾ ਰਾਹੁਲ ਹੈ ਉਹ ਵੀ ਛੋਟਾ-ਵੋਟਾ ਕੰਮ ਕਰਦਾ ਮਤਲਬ ਕੋਈ ਆਪਾਂ ਕਹਿ ਸਕਦੇ ਆ ਲੇਬਰਰ ਜਿਹੜੀ ਦਿਹਾੜੀ ਵਾਲਾ ਕੰਮ ਜਿਹੜਾ ਤਕਰੀਬਨ ਉਹ ਕਰਦੇ ਨੇ ਸਰ ਸਾਨੀਆਲ ਦੀ ਥਾਣੇ ਕੀ ਇਹਨਾਂ ਦੇ ਚਾਰ ਮਾਮਲੇ ਦਰਜ ਆ ਜੀ ਤੇ ਜਿਹਦੇ ਚ ਤਿੰਨ ਮਾਮਲੇ ਆ 8ਵੇਂ ਮਹੀਨੇ ਦੇ ਤਿੰਨ ਤਿੰਨ ਵਾਰ ਮਾਮਲੇ ਦਰਜ ਆ ਇੱਕ 20 ਦਾ ਇੱਕ 30 ਦਾ ਤੇ ਇੱਕ ਦੂਜਾ ਵੀ 20 ਦਾ ਇਹ ਮਤਲਬ ਸਾਨੀਆਲ ਵਾਲੇ ਨਹੀਂ ਇਹ ਮੈਨੂੰ ਜ਼ਿਆਦਾਤਰ ਫੜਿਆ ਵਾ ਇਸ ਜਿਹੜੀ ਅਪਰਾਧ ਦੀ ਅਪਰਾਧ ਜਿਹੜੀ ਕਰ ਰਹੀ ਸੀ ਦੇਖੋ ਜਿਹੜਾ ਇਹ ਇੱਕ ਮਨੀਸ਼ ਹੈਗਾ ਇਹ ਗਿਆਸਪੁਰੇ ਦਾ ਰਹਿਣ ਵਾਲਾ ਪਹਿਲਾਂ ਜਿਹੜੀ ਇਹ ਸਨੇਚਿੰਗ ਵਗੈਰਾ ਕਰਦਾ ਸੀਗਾ ਉਧਰਲੇ ਪਾਸੇ ਕਰਦਾ ਸੀਗਾ ਠੀਕ ਹੈ ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਆ ਜਿਹੜੀ ਸਿਰਫ ਡਿਲੀਵਰੀ ਦੇਣ ਲਈ ਇੱਧਰ ਏਰੀਆ ਚ ਆਇਆ ਸੀਗਾ ਸਾਡੇ ਤੇ ਕਸਟਮਰ ਆਪਾਂ ਕਹਿ ਸਕਦੇ ਆ ਕਿ ਉਹ ਏਰੀਆ ਚ ਸੀਗਾ ਤੇ ਸਾਡੀ ਟੀਮ ਨੇ ਜਿਹੜਾ ਇਹਨੂੰ ਫੜਿਆ ਸਰ ਇਹ ਹੀ ਹੈਗੀ ਕਿ ਕਿਹਦੇ ਤੇ ਸੀਗੀ ਆਹ ਕਿਹਦੇ ਤੇ ਇਹ ਬਾਈਕ ਤੇ ਸੀਗੀ ਜੀ ਬਾਈਕ ਸਿਰਫ ਬਾਈਕ ਇਹਨਾਂ ਦਾ ਸੀ ਜੀ ਚੋਰੀ ਆ ਜੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਉਹ ਸਾਰਾ ਸੀ ਡੀਟੀਓ ਦਫਤਰ ਤੋਂ ਸਾਈਡ ਆ ਹੈਗਾ ਸਾਰਾ ਆਰਟੀਓ ਦਫਤਰ ਤੋਂ ਰਿਕਾਰਡ ਲੈ ਰਹੇ ਆ ਠੀਕ ਹੈ ਠੀਕ ਹੈ ਧੰਨਵਾਦ